ਦੇ ਭੰਡਾਰ, ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ, ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਜੋ ਮਾਫ ਕਰਨਾ ਪਹਿਲੇ ਪਾਤਸ਼ਾਹ ਸਿੱਖ ਧਰਮ ਦੇ ਬਾਨੀ ਜਗਤ ਗੁਰੂ ਜਾਹਰ ਪੀਰ ਜਗਤ ਗੁਰ ਬਾਬਾ ਜੀ ਦੇ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਸਾਨੂੰ ਬਖਸ਼ਿਸ਼ ਕਰ ਰਹੇ ਨੇ ਕਿ ਕਿਵੇਂ ਮਨੁੱਖ ਮਾਇਆ ਦੇ ਪਿਆਰ ਵਿੱਚ ਰੰਗਿਆ ਹੋਇਆ ਪਰਮਾਤਮਾ ਨੂੰ ਮਿਲ ਨਹੀਂ ਸਕਦਾ, ਪਰਮਾਤਮਾ ਉਹਦੇ ਬਹੁਤ ਨੇੜੇ ਹੈ, ਅੰਦਰ ਬਾਹਰ ਸਾਰੇ ਕਿਤੇ ਹੁੰਦਾ ਹੋਇਆ ਮਿਲ ਨਹੀਂ ਸਕਦਾ। ਤੇ ਜਿਹੜੇ ਉਸ ਦਾ ਨਾਮ ਜਪਦੇ ਨੇ ਉਹਨਾਂ ਤੋਂ ਬਹੁਤ ਜ਼ਿਆਦਾ ਸਤਿਗੁਰ ਜੀ ਬਲਿਹਾਰਨੇ ਵਾਰਨੇ ਸ਼ਬਦ ਵਿੱਚ ਜਾ ਰਹੇ ਨੇ, ਜਿਹੜੇ ਨਾਮ ਜਪਦੇ ਨੇ, ਬਾਕੀਆਂ ਤੋਂ ਨਹੀਂ। ਤੇ ਫਿਰ ਸਾਨੂੰ ਵੀ ਇਸੇ ਤਰ੍ਹਾਂ ਹੋਣਾ ਚਾਹੀਦਾ। ਉਹਨਾਂ ਦੇ ਨਾਲ ਫਿਰ ਸਾਡਾ ਉਧਾਰ ਹੋ ਜਾਂਦਾ ਹੈ, ਸੁਧਾਰ ਵੀ ਹੋ ਜਾਂਦਾ ਹੈ, ਉਧਾਰ ਵੀ ਹੋ ਜਾਂਦਾ ਹੈ। ਇਹ ਬਖਸ਼ਿਸ਼ ਇਸ ਸ਼ਬਦ ਵਿੱਚ ਪਾਤਸ਼ਾਹ ਨੇ ਕੀਤੀ ਹੈ। ਸੋ ਆਓ ਆਪਣੇ ਹਿਰਦੇ ਰੂਪੀ ਝੋਲੀ ਦੇ ਵਿੱਚ ਪਾਤਸ਼ਾਹ ਦੀਆਂ ਬਖਸ਼ਾਂ ਬਖਸ਼ਿਸ਼ਾਂ ਨੂੰ ਪਵਾਣਾ ਕਰੀਏ ਜੀ। ਸਤਨਾਮ ਵਾਹਿਗੁਰੂ ਜੀ।
ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਇਹ ਤਨ ਮਾਇਆ ਪਾਹਿਆ ਪਿਆਰੇ, ਇਸ ਸਾਡੇ ਤਨ ਨੂੰ ਮਾਇਆ ਦਾ ਪਾ ਲੱਗਾ ਹੋਇਆ ਹੈ। ਕੱਪੜੇ ਨੂੰ ਰੰਗਣ ਤੋਂ ਪਹਿਲਾਂ ਉਹਨੂੰ ਪਾਹਿਆ ਜਾਂਦਾ ਹੈ, ਖੁੰਭ ਚੜਾਇਆ ਜਾਂਦਾ ਹੈ, ਭੈ ਵਿੱਚ ਖੁੰਭ ਚੜਾਈ ਹੈ। ਉਹ ਪਾ ਸਾਨੂੰ ਚੜਨਾ ਚਾਹੀਦਾ ਸੀ ਪਰਮਾਤਮਾ ਦੇ ਡਰ ਦਾ, ਅਦਬ ਦਾ। ਭੈ ਅਦਬ ਨੂੰ ਕਹਿੰਦੇ ਨੇ, ਡਰ ਨੂੰ ਕਹਿੰਦੇ ਨੇ, ਪਰ ਚੜਿਆ ਹੋਇਆ ਹੈ ਮਾਇਆ ਦਾ। ਹੁਣ ਉਹਨੂੰ ਫਿਰ ਨਾਮ ਦਾ ਰੰਗ ਨਹੀਂ ਚੜ ਸਕਦਾ। ਜਦੋਂ ਤੱਕ ਇਹ ਮਾਇਆ ਦਾ ਰੰਗ ਉਤਰਦਾ ਨਹੀਂ, ਫਿਰ ਨਾਮ ਦਾ ਰੰਗ ਚੜਦਾ ਹੈ, ਵੈਸੇ ਨਹੀਂ। ਤੇ ਇਸ ਨੂੰ ਉਤਾਰਨ ਵਾਸਤੇ ਕੀ ਹੈ? ਦੋ ਚੀਜ਼ਾਂ ਪਾਤਸ਼ਾਹ ਨੇ ਦੱਸੀਆਂ ਨੇ ਬਾਣੀ ਵਿੱਚ। ਮਾਇਆ ਕਾ ਮਾਰਨ ਹਰ ਨਾਮ ਹੈ। ਮਸਾਲਾ, ਮਾਰਨ ਕਹਿੰਦੇ ਨੇ ਮਸਾਲੇ, ਮਾਰਨ ਪਾਏ ਹਰਾਮ ਹੋਏ ਹਲਾਲ ਨਾ ਜਾਏ। ਮਾਇਆ ਕਾ ਮਾਰਨ ਗੁਰ ਸ਼ਬਦ ਹੈ। ਦੂਜੀ ਗੱਲ, ਗੁਰੂ ਦਾ ਉਪਦੇਸ਼। ਇਹ ਇਸ ਮਾਇਆ ਦੇ ਪਿਆਰ ਨੂੰ ਸਾਡੇ ਅੰਦਰੋਂ ਤਾਰ ਸਕਦਾ ਹੈ। ਉਹ ਹਰ ਚੀਜ਼ ਮਾਇਆ ਹੈ ਜਿਹਦੇ ਵਿੱਚ ਰੱਬ ਭੁੱਲ ਰਿਹਾ। ਜੇ ਧਨ, ਦੌਲਤ, ਸਰੀਰ, ਪਰਿਵਾਰ, ਕਾਰੋਬਾਰ, ਹੋਰ ਦੁਨਿਆਵੀ ਕੰਮਾਂ ਵਿੱਚੋਂ ਵਿਸਰ ਨਹੀਂ ਰਿਹਾ, ਕੋਈ ਮਾਇਆ ਨਹੀਂ ਫਿਰ। ਇਹ ਮਾਇਆ ਨਹੀਂ ਹੈ ਫਿਰ ਕੋਈ। ਕਹਿੰਦੇ ਇਹ ਤਨ ਮਾਇਆ ਪਾਹਿਆ ਪਿਆਰੇ। ਇਹ ਸਾਡਾ ਸਰੀਰ ਜਿਹੜਾ ਜਿੰਨਾ ਵੀ ਹੈ, ਜਿਤਨੇ ਇੰਦਰੇ ਨੇ ਮਾਇਆ ਨਾਲ ਰੰਗੇ ਹੋਏ ਨੇ, ਅੱਖਾਂ ਦੇਖ ਕੇ ਭੁੱਲ ਜਾਂਦੀਆਂ ਨੇ, ਨਿਕੁੱਟੀ ਦੇਹ ਦੇਖ ਕਰ ਭੁੱਲੈ। ਛੋਟੀ ਤੋਂ ਛੋਟਾ ਸਰੀਰ ਹੈ ਜਿਹੜਾ ਘਰ ਵਿੱਚ, ਉਹਨੂੰ ਦੇਖ ਕੇ ਭੁੱਲ ਜਾਂਦਾ ਸਰੀਰ, ਅੱਖਾਂ ਦੇਖਦੀਆਂ ਨੇ। ਤਨ ਇੰਦਰੀਆਂ ਨੂੰ ਕਹਿੰਦੇ, ਸਾਡੀ ਅੱਖਾਂ, ਕੰਨ, ਨੱਕ, ਜਿਹੜੇ ਇੰਦਰੇ ਨੇ, ਜੀਭਾ, ਉਹ ਸਾਰੀ ਚੀਜ਼ ਮਾਇਆ ਹੈ, ਉਸ ਵਿੱਚ ਇਹ ਰੰਗਿਆ ਪਿਆ ਸਾਡਾ ਮਨ। ਕਹਿੰਦੇ ਅਤੇ ਫਿਰ ਬਾਕੀ ਦਾ ਇਸ ਦਾ ਲਿਬਾਸ ਵੀ ਸਾਰਾ ਰੰਗਿਆ ਹੋਇਆ ਜੋ ਇਸ ਤੇ ਇਹ ਪਹਿਨਦਾ। ਜੇ ਕੋਈ ਪਹਿਨਣ ਵਾਲੀ ਚੀਜ਼ ਹੈ ਅੱਖਾਂ ਲਈ, ਜੇ ਕੋਈ ਖਾਣ ਵਾਲੀ ਚੀਜ਼ ਹੈ ਜੀਭਾ ਲਈ, ਜੇ ਕੋਈ ਸਪਰਸ਼ ਵਾਲੀ ਚੀਜ਼ ਹੈ ਸਰੀਰ ਲਈ, ਚਮੜੀ ਲਈ, ਇਹ ਸਾਰੇ ਇੰਦਰੇ, ਸਾਰੇ ਕੱਪੜੇ ਸਾਡੇ ਮਾਇਆ ਦੇ ਵਿੱਚ ਰੰਗੇ। ਲੱਭ ਦਾ ਅਰਥ ਹੁੰਦਾ ਚਸਕਾ, ਚਸਕੇ ਦੇ ਵਿੱਚ ਨੇ ਕਿਸੇ ਤਰ੍ਹਾਂ ਦਾ, ਚਾਹੇ ਦੇਖਣ ਦਾ ਹੈ, ਚਾਹੇ ਸੁਣਨ ਦਾ ਹੈ, ਚਾਹੇ ਸੁਣਾਉਣ ਦਾ ਹੈ, ਚਾਹੇ ਸਪਰਸ਼ ਦਾ ਹੈ, ਪਹਿਨਣ ਦਾ ਹੈ, ਕਿਸੇ ਵੀ ਤਰ੍ਹਾਂ ਦੇ ਅਨੇਕਾਂ ਤਰ੍ਹਾਂ ਦੇ ਚਸਕੇ ਨੇ ਸਾਡੇ, ਰਸ ਜਿਹਨੂੰ ਕਹਿੰਦੇ ਲੱਭ। ਇਹ ਸਾਰੀ ਚੀਜ਼ਾਂ ਦਾ ਕਹਿੰਦੇ ਸਾਡਾ ਮਨ ਮਾਇਆ ਦੇ ਚਸਕਿਆਂ ਵਿੱਚ, ਮਾਇਆ ਦੇ ਰੰਗ ਵਿੱਚ ਰੰਗਿਆ ਪਿਆ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ। ਇਹੋ ਜਿਹਾ ਸਰੀਰ ਪਰਮਾਤਮਾ ਨੂੰ ਚੰਗਾ ਹੀ ਨਹੀਂ ਲੱਗਦਾ। ਜਿਹੜਾ ਉਹਨੂੰ ਚੰਗਾ ਨਹੀਂ ਲੱਗਦਾ, ਉਹਨੂੰ ਪਰਮਾਤਮਾ ਦਾ ਨਾਮ ਨਹੀਂ ਯਾਦ ਆਉਂਦਾ। ਜਿਹਨੂੰ ਨਾਮ ਨਹੀਂ ਯਾਦ ਆਉਂਦਾ, ਉਹਨੂੰ ਕਦੇ ਸੁੱਖ ਨਹੀਂ ਹੋ ਸਕਦਾ। ਕੁਝ ਵੀ ਹੋਵੇ, ਉਹਦੇ ਕੋਲ ਧਨ ਹੋਵੇ, ਦੌਲਤ ਹੋਵੇ, ਪਰਿਵਾਰ ਹੋਵੇ, ਕਾਰੋਬਾਰ ਹੋਵੇ, ਅਹੁਦਾ ਹੋਵੇ, ਕੋਈ ਚੀਜ਼ ਹੋਵੇ, ਸੁਖੀ ਨਹੀਂ ਹੋ ਸਕਦਾ, ਕਿਉਂਕਿ ਪਰਮਾਤਮਾ ਨੂੰ ਚੰਗਾ ਹੀ ਨਹੀਂ ਲੱਗ ਰਿਹਾ। ਉਹ ਉਹਨੂੰ ਚੰਗਾ ਲੱਗਦਾ ਹੈ ਜਿਹੜਾ ਉਹਦੀ ਰਜ਼ਾ ਵਿੱਚ ਰਹਿੰਦਾ ਹੈ, ਹੁਕਮ ਵਿੱਚ ਰਹਿੰਦਾ ਹੈ, ਉਹਦੇ ਨਾਮ ਵਿੱਚ ਰਹਿੰਦਾ ਹੈ, ਉਹਨੂੰ ਯਾਦ ਰੱਖਦਾ ਹਰ ਵਕਤ, ਉਹ ਚੰਗਾ ਲੱਗਦਾ ਹੈ ਉਹਨੂੰ, ਹੋਰ ਕੋਈ ਚੰਗਾ ਨਹੀਂ ਲੱਗਦਾ। ਸਤਿਗੁਰੂ ਜੀ ਕਹਿੰਦੇ ਨੇ ਇਹ ਕੰਮ ਮਾਇਆ ਦਾ ਰੰਗਿਆ ਹੋਇਆ ਸਰੀਰ ਹੈ, ਮਾਇਆ ਦਾ ਹੰਕਾਰ ਹੋਵੇਗਾ, ਲੱਭ ਹੋਵੇਗਾ ਉਹਦਾ, ਚਸਕਾ ਹੋਵੇਗਾ ਉਹਦਾ, ਲੋਭ ਹੋਵੇਗਾ ਉਹਦਾ, ਉਹਦੇ ਵਿੱਚੋਂ ਨਿਕਲਦਾ ਨਹੀਂ ਨਾ ਮਨ ਸਾਡਾ। ਮਨ ਮਾਇਆ ਮੈਂ ਫਦ ਰਹਿਓ, ਫਸਿਆ ਹੋਇਆ।
ਫਿਰ ਕੀ ਹੁੰਦਾ? ਬਿਸਰਿਓ ਗੋਬਿੰਦ ਨਾਮ, ਮਨ ਮਾਇਆ ਮੈਂ ਫਦ ਰਹਿਓ, ਨਿਕਸਤ ਨਾਹੀ ਨਮੀਤ, ਨਿਕਲਦਾ ਵੀ ਨਹੀਂ ਹੈ, ਰੱਬ ਭੁੱਲ ਜਾਂਦਾ। ਸੋ ਮੇਰੇ ਕੰਤ ਭਾਵ ਪਤੀ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ, ਭਾਵ ਹੈ ਨਾ ਭਾਵੈ ਚੋਲੜਾ, ਉਹ ਸਰੀਰ ਰੂਪੀ ਚੋਲੜਾ ਹੈ ਜਿਹੜਾ ਕਰਮੀ ਆਵੇ ਕੱਪੜਾ, ਇਹ ਸਰੀਰ ਇਹ ਉਹਨੂੰ ਚੰਗਾ ਨਹੀਂ ਲੱਗਦਾ। ਆਪੇ ਮਾਇਆ ਬਣਾਈ ਹੋਈ ਹੈ, ਆਪੇ ਗੁਰੂ ਬਣਾਇਆ ਹੋਇਆ, ਖੇਲ ਐਸਾ ਰਚਾਇਆ ਹੈ ਕਿਸੇ ਦੀ ਸਮਝ ਵਿੱਚ ਆਉਂਦਾ ਹੀ ਨਹੀਂ। ਜਿਹਦੀ ਸਮਝ ਵਿੱਚ ਆ ਜਾਂਦਾ ਉਹਦੇ ਨਾਲ ਜੁੜ ਜਾਂਦਾ, ਉਹਦੇ ਵਿੱਚ ਉਹਦੇ ਵਿੱਚ ਕੋਈ ਅੰਤਰ ਰਹਿੰਦਾ ਹੈ। ਫਿਰ ਕਿਵੇਂ ਮਿਲ ਸਕੀਏ ਉਸ ਨੂੰ? ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਧਨ ਜੀਵ ਇਸਤਰੀ ਸੇਜੈ ਜਾਏ, ਆਪਣੀ ਪਤੀ ਦੀ ਸੇਜ ਵਿੱਚ ਕਿਵੇਂ ਜਾ ਸਕਦੀ ਹੈ? ਆਪਣੇ ਪਤੀ ਨੂੰ ਆਪਣੀ ਸੇਜ ਤੇ ਕਿਵੇਂ ਲਿਆ ਸਕਦੀ ਹੈ? ਨਹੀਂ ਆਏਗਾ ਕਦੇ, ਆਉਂਦਾ ਹੀ ਨਹੀਂ। ਹਾਲਾਂਕਿ ਇਹ ਵੀ ਨਹੀਂ ਹੈ ਕਿਤੇ ਦੂਰ ਹੈ, ਸਾਡੇ ਅੰਦਰ ਹੈ। ਸੇਜ ਏਕ ਪੈ ਮਿਲਣ ਦੁਹੇਰਾ, ਕਹਿੰਦੇ ਇੱਕੋ ਹੀ ਸੇਜ ਤੇ ਰਹਿੰਦੇ ਨੇ ਪਰ ਮਿਲਦੇ ਨਹੀਂ। ਜਿਵੇਂ ਪਤੀ ਪਤਨੀ ਦੀ ਅਣਬਣ ਹੋ ਜਾਏ ਕਿਸੇ ਗੱਲੋਂ, ਰਹਿੰਦੇ ਘਰ ਵਿੱਚ ਨੇ, ਉਸੇ ਘਰ ਵਿੱਚ ਰਹਿੰਦੇ ਨੇ, ਅਣਬਣ ਹੈ, ਮੇਲ ਨਹੀਂ ਹੁੰਦਾ। ਸੇਜ ਤੇ ਵੀ ਕਿਤੇ ਸੌਂਦੇ ਹੋਣ ਫਿਰ ਵੀ ਮੇਲ ਨਹੀਂ ਹੁੰਦਾ। ਇਸ ਤਰ੍ਹਾਂ ਹੀ ਧਨ ਸੰਗ ਧਨ ਪਿਰ ਏਕੋ ਸੰਗ ਬਸੇਰਾ, ਮਿਲ ਬਾਤ ਨ ਕਰਤੇ ਭਾਈ। ਸਤਿਗੁਰੂ ਜੀ ਨੇ ਸਾਰਾ ਕੁਝ ਬਾਣੀ ਵਿੱਚ ਦਿੱਤਾ ਹੋਇਆ। ਮੇਲ ਨਹੀਂ ਹੈ, ਸਾਡੇ ਬਹੁਤ ਨੇੜੇ ਪਰਮਾਤਮਾ ਹੈ। ਕਹੋ ਰਵਿਦਾਸ ਹਾਥ ਪਾਉ ਨੇਰੈ, ਸਹਿਜੇ ਹੋਏ ਸੋ ਹੋਈ, ਮਿਲਾਪ ਕੋਈ ਨਹੀਂ, ਕਿਉਂਕਿ ਉਹਨੂੰ ਚੰਗਾ ਹੀ ਨਹੀਂ ਲੱਗਦਾ। ਜੋ ਅਸੀਂ ਕਰ ਰਹੇ ਹਾਂ ਮਾਇਆ ਵਿੱਚ ਸਮਾਇਆ ਹੋਇਆ ਹੈ, ਉਹ ਮਨੁੱਖ ਕਦੇ ਵੀ ਪਰਮਾਤਮਾ ਨੂੰ ਚੰਗਾ ਨਹੀਂ ਲੱਗਦਾ। ਲਬ ਲੋਭ ਹੰਕਾਰ ਕੀ ਮਾਤੀ, ਮਾਇਆ ਮਾਹੇ ਸਮਾਣੀ, ਇਨੀ ਬਾਤੀ ਸੋ ਪਾਈਐ ਨਾਹੀ, ਭਈ ਕਾਮਣ ਏ ਆਣੀ। ਸਤਿਗੁਰੂ ਜੀ ਦੇ ਬਚਨਾਂ ਵਿੱਚ ਪੜ੍ਹਿਆ ਜਾਂਦਾ ਸੀ ਪਹਿਲਾਂ, ਜਦੋਂ ਇਸ ਲਾਈਨ ਵਿੱਚ ਆਉਣ ਤੋਂ ਪਹਿਲਾਂ ਅਸੀਂ ਪੜ੍ਹਦੇ ਸਾਂ ਇਹ ਸ਼ਬਦ, ਉਹਨੂੰ ਕਹਿੰਦੇ ਨੇ ਸ਼ਬਦ ਹਜ਼ਾਰੇ। ਸਤਿਗੁਰੂ ਦੀ ਬਾਣੀ ਵਿੱਚੋਂ ਵੀ ਸ਼ਬਦ ਨੇ ਵਿੱਚ ਵਿੱਚ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਬਚਨ ਵੀ ਨੇ ਕੁਝ ਸ਼ਬਦਾਂ ਵਿੱਚ, ਉਹਨੂੰ ਸ਼ਬਦ ਹਜ਼ਾਰੇ ਕਿਹਾ ਜਾਂਦਾ।
ਉਹ ਸ਼ਬਦਾਂ ਵਿੱਚ ਇਹ ਪੰਕਤੀਆਂ ਹੁੰਦੀਆਂ ਨੇ। ਸ਼ਬਦ ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ। ਇਹਦਾ ਇਹ ਜਵਾਬ ਹੈ, ਇਨੀ ਬਾਤੀ ਸੋ ਪਾਈਐ ਨਾਹੀ। ਇਹਨਾਂ ਗੱਲਾਂ ਨਾਲ ਤਾਂ ਰੱਬ ਮਿਲਦਾ ਹੀ ਨਹੀਂ। ਕਿਹਨਾਂ ਨਾਲ? ਲਬ ਲੋਭ ਹੰਕਾਰ ਕੀ ਮਾਤੀ ਮਸਤ ਇਹਨਾਂ ਵਿੱਚ, ਸੰਸਾਰ ਵਿੱਚ। ਹਾਂ, ਰਹਿਣਾ ਇਹਨਾਂ ਦੇ ਵਿੱਚ ਹੀ ਹੈ। ਗੁਰਮਤਿ ਨੇ ਇਹ ਸਾਨੂੰ ਸਿਖਾਇਆ ਹੈ, ਪਤਾ ਨਾ ਲੱਗੇ ਤੂੰ ਮਾਇਆ ਵਿੱਚ ਹੋਵੇ ਬਾਹਰੋਂ ਪੂਰਾ ਰੰਗਿਆ ਹੋਇਆ, ਅੰਦਰੋਂ ਮਾਧਵ ਵਿੱਚ ਹੋਵੇ ਤੂੰ ਪੂਰਾ ਰੰਗਿਆ ਹੋਇਆ। ਇਸ ਤਰੀਕੇ ਨਾਲ ਪਾ ਸਕਦਾ ਹੈ। ਤਰੀਕਾ ਵੀ ਦੱਸਿਆ, ਕਹਿੰਦੇ ਪਾ ਸਕਦਾ, ਇਨੀ ਬਾਤੀ ਸੋ ਪਾਈਐ ਨਹੀਂ। ਦੂਜਾ ਪਾਸਾ ਦੱਸਿਆ ਕਿ ਜਾ ਕੈ ਪ੍ਰੇਮ ਪਦਾਰਥ ਪਾਈਐ ਤਉ ਚਰਨੀ ਚਿਤ ਲਾਈਐ। ਸੋ ਕਹੈ ਸੋ ਕੀਜੈ, ਸੋ ਕਹੈ ਪਰਮਾਤਮਾ ਜੋ ਕਹਿ ਰਿਹਾ ਹੈ, ਉਹ ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ। ਸੋ ਕਹੈ ਸੋ ਕੀਜੈ, ਜੋ ਪਰਮਾਤਮਾ ਚਾਹੁੰਦਾ ਹੈ ਉਹ ਕਰ, ਤੇ ਮਿਲ ਜਾਏਗੀ ਗੱਲ, ਬਣ ਜਾਏਗੀ ਗੱਲ। ਤਨੋ ਮਨੋ ਦੀਜੈ ਐਸੋ ਪਰਮਲ ਲਾਈਐ, ਇਹ ਸੁਗੰਧੀ ਲਾਇਆ ਕਰ, ਇਹ ਸੀਸੀ ਨਾਲ ਰੱਖਿਆ ਕਰ, ਬਸ ਇਹ ਚੀਜ਼ ਮਿਲਣ ਦੀ ਦੇਰ ਹੈ। ਏਵ ਕਹੈ ਸੁਹਾਗਣੇ ਭੈਣੀ ਭੈਣੇ ਇਨੀ ਬਾਤੀ ਸੋ ਪਾਈਐ। ਪਹਿਲਾਂ ਕਿਹਾ ਸੀ ਇਨੀ ਬਾਤੀ ਸੋ ਨਹਿ ਪਾਈਐ, ਹੁਣ ਇਨੀ ਬਾਤੀ ਪਾਈਐ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜੈ ਜਾਏ। ਨਹੀਂ ਮਿਲਾਪ ਹੋ ਸਕਦਾ ਉਸ ਮਨੁੱਖ ਦਾ। ਫਿਰ ਕਰਨਾ ਕੀ ਹੈ? ਕਿਹਨਾਂ ਨਾਲ ਹੋ ਸਕਦਾ ਹੈ ਮਿਲਾਪ? ਕਿਵੇਂ ਹੋ ਸਕਦਾ ਹੈ? ਕਿਵੇਂ ਮਿਲ ਸਕਦਾ ਹੈ? ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਕਿੰਨੀ ਵਾਰੀ ਕਿਹਾ ਇਹ ਰਹਾਉ ਦੇ ਬਚਨ। ਇਹ ਹੈ, ਜਾਂ ਤਾਂ ਤੂੰ ਆਪ ਜਪ ਲੈ ਜਾਂ ਜਪਣ ਵਾਲਿਆਂ ਦੇ ਨਾਲ ਹੋ ਜਾ, ਬਸ ਉਹਨਾਂ ਦੇ ਰੰਗ ਸੰਗ ਵਿੱਚ ਹੋ ਜਾ। ਪਹਿਲਾ ਤਰੀਕਾ ਦੱਸਿਆ, ਕਵਣ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਨਿਮਖ ਹਰ ਜਪਣੇ। ਇਹ ਤਰੀਕਾ ਹੈ। ਦੂਜਾ ਪਲ ਪਲ ਨਿਮਖ, ਇਹ ਨਹੀਂ ਕਿ ਘੰਟਾ ਜਪ ਕੇ ਹਟ ਗਏ ਸਾਰਾ ਦਿਨ ਨਹੀਂ, ਪਲ ਪਲ ਨਿਮਖ। ਹਾਂ, ਅੰਮ੍ਰਿਤ ਵੇਲੇ ਵਿੱਚ ਜਪ ਕਰਨਾ ਅਲੱਗ ਚੀਜ਼ ਹੈ, ਕਰਕੇ ਫਿਰ ਸਾਰਾ ਦਿਨ ਆਪਣੇ ਮਾਨਸਿਕ ਤੌਰ ਤੇ ਕਰੀਓ।
ਬੈਖਰੀ ਕਰਨਾ ਅੰਮ੍ਰਿਤ ਵੇਲੇ, ਕੱਲਾ ਹੋਵੇ ਫੇਰ ਬੈਖਰੀ ਲੱਗ ਜਾਏ ਕਰ। ਨਹੀਂ, ਬੈਖਰੀ ਅਸੀਂ ਬੋਲ ਰਹੇ ਹਾਂ, ਇਹ ਬੈਖਰੀ ਹੈ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਹਨਾਂ ਨਾਲ ਪਹਿਲਾਂ ਤਾਂ ਇਹ ਹੈ ਕਵਣ ਸੰਜੋਗ ਮਿਲੋ ਪ੍ਰਭ ਆਪਣੇ, ਕਿਹੜੇ ਤਰੀਕੇ ਨਾਲ ਮੇਲ ਹੋ ਸਕਦਾ। ਦੂਜਾ ਹੈ ਇਹ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਤੋਂ ਕੁਰਬਾਨ ਹੋ ਜਾਣਾ, ਮਨ ਕਰਕੇ, ਤਨ ਕਰਕੇ, ਧਨ ਕਰਕੇ, ਬਾਣੀ ਕਰਕੇ, ਕਰਮ ਕਰਕੇ। ਕੋਈ ਨਾਮ ਜਪਣ ਵਾਲਾ ਹੈ ਕੁਰਬਾਨ ਉਸ ਤੋਂ, ਪਰਮਾਤਮਾ ਤੋਂ ਕੁਰਬਾਨ, ਗੁਰੂ ਤੋਂ ਕੁਰਬਾਨ, ਤੀਜਾ ਉਸ ਸੰਤ ਤੋਂ। ਸੰਤ ਹੈ ਉਹ ਜਿਹਨੇ ਜਪਿਆ। ਹਉ ਕੁਰਬਾਨੇ ਜਾਉ ਮਿਹਰਬਾਨਾ, ਕਿਹਨਾਂ ਤੋਂ? ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਤੇਰਾ ਕਿਆ ਹਉ ਸਦ ਕੁਰਬਾਨੇ ਜਾਉ। ਮਨ ਵਿੱਚ ਇਹੀ ਦੇਖ ਲਓ, ਇਸੇ ਤੋਂ ਹੀ ਖੁਸ਼ ਹੋ ਜਾਂਦਾ ਹੈ, ਕੰਤ ਨੂੰ ਭਾਣ ਲੱਗ ਜਾਏਗਾ ਮਨੁੱਖ। ਪਰ ਨਹੀਂ, ਅਸੀਂ ਉਹਨਾਂ ਤੋਂ ਖੁਸ਼ ਹੁੰਦੇ ਹਾਂ ਜਿਹੜੇ ਸਾਨੂੰ ਭੁਲਾਉਂਦੇ ਨੇ, ਉਹਨਾਂ ਤੋਂ ਕੁਰਬਾਨ ਜਾ ਰਹੇ ਹਾਂ ਅਸੀਂ। ਜਿਹੜੇ ਸਾਨੂੰ ਭੁਲਾਉਣ ਵਾਲੇ ਨੇ ਨੇ ਚਾਹੇ ਅੰਦਰ ਨੇ ਚਾਹੇ ਬਾਹਰ ਸੰਸਾਰ, ਉਹਨਾਂ ਤੋਂ ਕੁਰਬਾਨ ਜਾਂਦੇ ਹਾਂ ਅਸੀਂ। ਮਿਲਣਾ ਜੁਲਣਾ ਹੋਰ ਚੀਜ਼ ਹੁੰਦੀ ਹੈ, ਕੁਰਬਾਨ ਜਾਣਾ ਹੋਰ ਚੀਜ਼ ਹੁੰਦੀ ਹੈ। ਸਤਿਗੁਰੂ ਜੀ ਨੇ ਤਿੰਨ ਤਿੰਨ ਪੰਕਤੀਆਂ ਰਹਾਉ ਦੇ ਵਿੱਚ ਰੱਖੀਆਂ ਨੇ, ਕਈ ਵਾਰ ਕਿਹਾ ਇਹ ਗੱਲ। ਤਿੰਨ ਤੋਂ ਤਿੰਨ ਪੰਕਤੀਆਂ ਨੇ, ਤਿੰਨਾਂ ਦੇ ਵਿੱਚ ਕਿਤਨੀ ਵਾਰੀ ਕਿਹਾ ਉਹਨਾਂ ਤੋਂ ਕੁਰਬਾਨ, ਬਸ ਉਹਨਾਂ ਤੋਂ ਕੁਰਬਾਨ ਗਿਆ, ਪਰਮਾਤਮਾ ਨੂੰ ਪਾ ਗਿਆ ਸਿੱਧਾ ਜਾ ਕੇ। ਇਹ ਕੰਮ ਸੌਖਾ ਹੈ ਸਭ ਤੋਂ, ਪਰ ਬੜਾ ਔਖਾ ਹੈ, ਕਿਉਂਕਿ ਉਹ ਵੀ ਤਾਂ ਉਸ ਵਰਗੇ ਹੀ ਹੁੰਦੇ ਨੇ ਜਿਹਦਾ ਉਹ ਨਾਮ ਜਪਣੇ। ਉਹਨਾਂ ਤੋਂ ਪਰਮਾਤਮਾ ਤੋਂ ਕੁਰਬਾਨ ਜਾਣਾ ਔਖਾ ਤੇ ਉਹਨਾਂ ਤੋਂ ਵੀ ਔਖਾ ਹੈ। ਚਾਹੇ ਤੁਹਾਡੇ ਨੇੜੇ ਹੋਣ, ਘਰ ਵਿੱਚ ਹੋਣ, ਉਹਨਾਂ ਨੂੰ ਵੀ ਖੁਸ਼ ਕਰਨਾ ਕੋਈ ਸੌਖਾ ਨਹੀਂ ਹੁੰਦਾ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ। ਪਹਿਲਾਂ ਕਿਹਾ ਸੀ ਇਹ ਤਨ ਮਾਇਆ ਪਾਹਿਆ ਪਿਆਰੇ, ਹੁਣ ਜਵਾਬ ਦੇਣ ਨੂੰ ਸੋਲਵਡ ਕਰ ਰਹੇ ਨੇ, ਹੱਲ ਕਰ ਰਹੇ ਨੇ। ਕਹਿੰਦੇ ਜੇ ਇਸ ਸਰੀਰ ਨੂੰ ਤੂੰ ਮਟਕੀ ਬਣਾ ਲੈ, ਰੰਗਣ ਕਹਿੰਦੇ ਨੇ ਮੱਟ ਨੂੰ, ਭਾਂਡੇ ਨੂੰ, ਮਟਕੀ ਨੂੰ, ਕਾਇਆ ਸਰੀਰ ਨੂੰ ਕਹਿੰਦੇ ਨੇ। ਜੇ ਇਸ ਸਰੀਰ ਨੂੰ ਤੂੰ ਇੱਕ ਮਟਕੀ ਬਣਾ ਲੈ, ਤਨ ਕਰ ਮਟਕੀ ਮਨ ਮਾਹੇ ਸੰਜੋਈ। ਸਤਿਗੁਰੂ ਜੀ ਨੇ ਬਾਣੀ ਵਿੱਚ ਦਿੱਤਾ ਹੋਇਆ ਸਾਰਾ ਕੁਝ ਸਾਨੂੰ। ਮਟਕੀ ਰੰਗਣ, ਕਹਿੰਦੇ ਉਹਦੇ ਵਿੱਚ ਫਿਰ ਕੀ ਕਰਨਾ ਇਹਨੂੰ? ਪਾਈਐ ਨਾਉ ਮਜੀਠ, ਇਸ ਤੇ ਨਾਮ ਪਾ। ਜਿਵੇਂ ਇਹਦੇ ਵਿੱਚ ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਮਨਸਾ, ਤ੍ਰਿਸ਼ਨਾ, ਧੰਦਾ, ਪਤਾ ਨਹੀਂ ਕੀ ਕੀ ਪਾਇਆ ਹੋਇਆ ਇਹਦੇ ਵਿੱਚ। ਭਾਈ ਤੂੰ ਕਹਿੰਦੇ ਨਾਮ ਪਾ। ਪਹਿਲਾਂ ਤਾਂ ਥੀ ਹੈ ਜੇ ਇਹਨੂੰ ਭਾਂਡਾ ਬਣਾ ਲੈ, ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ, ਜਿਹੜਾ ਉਹਨੂੰ ਚੰਗਾ ਲੱਗੇ ਉਹ ਭਾਂਡਾ ਵਧੀਆ। ਉਹਨੂੰ ਚੰਗਾ ਲੱਗਣ ਵਾਸਤੇ ਆਪਾਂ ਪਹਿਲਾਂ ਵਿਚਾਰ ਕੀਤੀ ਹੈ। ਚੰਗਿਆਂ ਨਾਲ ਲੱਗ ਜਾ, ਚੰਗਾ ਹੋ ਜਾਏਗਾ। ਬਸ ਕੁਰਬਾਨ ਜਾ ਉਹਨਾਂ ਤੋਂ। ਤੂੰ ਨੇੜੇ ਵੀ ਨਾ ਰਹੀਂ ਉਹਨਾਂ ਦੇ। ਇੱਕ ਨੇੜੇ ਵੀ ਰਹੀ ਜਾਂਦਾ ਹੈ ਫਿਰ ਵੀ ਨਹੀਂ ਕੁਰਬਾਨ ਜਾਂਦਾ, ਇੱਕ ਦੂਰੋਂ ਹੀ ਕੁਰਬਾਨ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਇਸ ਭਾਂਡੇ ਨੂੰ ਤੂੰ ਜੇ ਸਰੀਰ ਰੂਪੀ ਭਾਂਡੇ ਨੂੰ ਮਟਕੀ ਬਣਾ ਲਏ, ਭਾਂਡਾ ਪਾਣ ਲਈ ਸਾਫ਼ ਕਰ ਲਏ, ਭਾਵ ਭਾਂਡੇ ਨੂੰ ਖਾਲੀ ਕਰ ਲਏ, ਤੇ ਫਿਰ ਇਹਦੇ ਵਿੱਚ ਨਾਮ ਪਾ ਜਿਹੜਾ ਮਜੀਠ ਵਰਗਾ ਪੱਕਾ ਹੈ, ਉਤਰਦਾ ਨਹੀਂ ਕਦੇ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੀ। ਹਰੀ ਦੇ ਨਾਮ ਦੇ ਰੰਗ ਵਿੱਚ ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਅਹਨਿਸ ਭਾਏ ਸਮਾਣੀ। ਭਾਏ ਪ੍ਰੇਮ ਨੂੰ ਕਹਿੰਦੇ ਨੇ। ਅਹਨਿਸ ਦਿਨ ਰਾਤ ਪਰਮਾਤਮਾ ਦੇ ਪਿਆਰ ਦੇ ਵਿੱਚ ਰਹਿੰਦੀ ਹੈ ਉਹ ਇਸਤਰੀ, ਜਿਹੜੀ ਇਸ ਤਰ੍ਹਾਂ ਦਾ ਭਾਂਡਾ ਬਣਾਉਂਦੀ ਹੈ, ਮਜੀਠ ਰੰਗ ਪਾਉਂਦੀ ਹੈ। ਸਰੀਰ ਕਰਕੇ ਉਹ ਜਿੱਥੇ ਮਰਜ਼ੀ ਵਿਚਰੇ, ਪਰ ਉਹਦੇ ਅੰਦਰ ਪ੍ਰੇਮ ਦਾ ਭਾਂਡਾ ਹੁੰਦਾ ਹੈ, ਅੰਦਰ ਪ੍ਰੇਮ ਦਾ ਬੂਟਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਭਾਈ ਜੇ ਇਸ ਨੂੰ ਭਾਂਡਾ ਬਣਾ ਲਏ ਤੂੰ ਨਾਮ ਪਾਏ ਇਹਦੇ ਵਿੱਚ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਫਿਰ ਇਸ ਭਾਂਡੇ ਦਾ ਜਿਹੜਾ ਮਾਲਕ ਹੈ ਨਾ, ਫਿਰ ਉਹਨੂੰ ਇੰਨਾ ਕੁ ਰੰਗ ਦਿੰਦਾ ਹੈ ਕੋਈ ਹੋਰ ਰੰਗ ਦੇਖੇ ਹੀ ਨਹੀਂ ਐਸਾ, ਇੰਨਾ ਕੁ ਸੁੰਦਰ। ਕਿਉਂਕਿ ਹਰ ਇਹ ਨਾਮ ਜਪਣ ਵਾਲੇ ਦੀ ਅਵਸਥਾ ਹਰ ਮਨੁੱਖ ਦੀ ਅਲੱਗ-ਅਲੱਗ ਹੁੰਦੀ ਹੈ, ਆਪਣੀ ਆਪਣੀ ਨਵੀਂ ਤੋਂ ਨਵੀਂ ਹੁੰਦੀ ਹੈ। ਇਹ ਨਹੀਂ ਕਿ ਫਲਾਂ ਉਸ ਤਰ੍ਹਾਂ ਹੀ ਕਰਿਆ, ਨਹੀਂ, ਨਵੀਂ ਤੋਂ ਨਵੀਂ, ਅਲੱਗ ਤੋਂ ਅਲੱਗ ਹੁੰਦੀ ਹੈ। ਪਰਮਾਤਮਾ ਨਵਾਂ, ਉਹਦਾ ਰੰਗ ਵੀ ਨਵਾਂ, ਉਹਦਾ ਪਿਆਰ ਵੀ ਨਵਾਂ। ਦੁਨੀਆ ਦਾ ਰੰਗ ਪਹਿਲਾਂ ਪਹਿਲਾਂ ਬੜਾ ਵਧੀਆ ਹੁੰਦਾ ਹੈ, ਬੜਾ ਮੇਲ ਹੁੰਦਾ ਹੈ, ਹੌਲੀ ਹੌਲੀ ਖਤਮ ਹੀ ਹੋ ਜਾਂਦਾ ਹੈ। ਜਿਵੇਂ ਪਹਿਲਾਂ ਪਹਿਲਾਂ ਤੁਸੀਂ ਬੜੀ ਗੱਡੀ ਲਈ ਵਧੀਆ, ਬੜਾ ਮਝਾਲੇ ਮਿੱਟੀ ਲੱਗਣ ਦਿੰਦੇ ਹੋ, ਫਿਰ ਦੇਖੋ ਛੇ ਕੁ ਮਹੀਨੇ ਪਿੱਛੇ ਗਲੀ ਵਿੱਚ ਖੜੀ ਹੁੰਦੀ, ਕੋਈ ਸਾਫ਼ ਵੀ ਨਹੀਂ ਕਰਦਾ। ਨਵਾਂ ਨਵਾਂ ਵਿਆਹ ਹੁੰਦਾ ਹੈ, ਕਿਸ ਤਰ੍ਹਾਂ ਦੀ ਹਾਲਤ ਹੁੰਦੀ ਹੈ ਅਸੀਂ ਰੋਜ਼ ਦੇਖ ਰਹੇ ਹਾਂ।
ਬਾਅਦ ਵਿੱਚ ਕੀ ਹੁੰਦਾ ਹੈ? ਉਹੀ ਬੱਚਾ ਬੱਚੀ ਕਿਵੇਂ ਇੱਕ ਦੂਜੇ ਨੂੰ ਛੱਡਦੇ ਨਹੀਂ ਪਹਿਲਾਂ, ਫਿਰ ਦੇਖੋ ਕੀ ਹੁੰਦਾ, ਕਿਉਂਕਿ ਉਹ ਰੰਗ ਉਤਰਦਾ ਜਾਂਦਾ, ਮਾਇਆ ਦਾ ਰੰਗ ਉਤਰੇਗਾ, ਘਟੇਗਾ, ਖਤਮ ਹੋ ਜਾਏਗਾ। ਇਹ ਰੰਗ ਰਾਮ ਰੰਗ ਕਦੇ ਉਤਰ ਨਾ ਜਾਏ, ਸਰੀਰ ਖਤਮ ਹੋ ਜਾਏਗਾ ਫਿਰ ਵੀ ਰੰਗ ਨਹੀਂ ਉਤਰੇਗਾ। ਤੇ ਉਹਨਾਂ ਦੀ ਹੀ ਗੱਲ ਕਰ ਰਹੇ ਹਾਂ ਅਸੀਂ ਜਿਹੜੇ ਰੰਗੇ ਹੋਏ ਨੇ, ਰੰਗਿਆਂ ਦੀ ਗੱਲ ਹੋ ਰਹੀ ਹੈ। ਪਾਤਸ਼ਾਹ ਕਹਿੰਦੇ ਨੇ ਭਾਈ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ। ਜਿਨ੍ਹਾਂ ਦੇ ਨਾਮ ਰੰਗ ਵਿੱਚ ਚੋਲੇ ਭਾਵ ਸਰੀਰ ਰੂਪੀ ਚੋਲਾ ਰੰਗਿਆ ਗਿਆ। ਕਿਵੇਂ? ਕਬੀਰ ਸਾਹਿਬ ਦੇ ਮਾਤਾ ਜੀ ਕਹਿੰਦੇ ਨੇ, ਬੁਨਨਾ ਤਨਨਾ ਤਜ ਦਿਓ ਹੈ ਕਬੀਰ, ਰਾਮ ਨਾਮ ਲਿਖ ਲਿਓ ਸਰੀਰ। ਸਰੀਰ ਤੇ ਰਾਮ ਦਾ ਨਾਮ ਲਿਖਿਆ, ਭਾਵ ਰੋਮ ਰੋਮ ਹਰ ਵਕਤ ਨਾਮ ਜਪੀ ਜਾਂਦਾ। ਬੁਣਨਾ ਤਨਨਾ ਧੰਦਾ ਤਿਆਗ ਦਿੱਤਾ ਹੈ, ਕੀਤਾ ਤਿਆਗ। ਬੜਾ ਮਨੁੱਖ ਸਾਧ ਸੰਗਤ ਜੀ ਇਸ ਵਿੱਚ ਉਲਝੀ ਜਾਂਦਾ ਹੈ। ਆਪਾਂ ਸਾਰੇ ਇਸੇ ਵਿੱਚ ਉਲਝੇ ਹੋਏ ਹਾਂ, ਉਸੇ ਵਿੱਚ ਹੀ ਫਿਰ ਜਾਂਦਾ, ਦੌੜਿਆ ਭੱਜਿਆ, ਸਰੀਰ ਨਾਸ਼ ਕਰ ਰਿਹਾ ਆਪਣਾ, ਜਿਹੜਾ ਬੜਾ ਔਖਾ ਮਿਲ ਰਿਹਾ ਧੰਦੇ ਦੇ ਵਿੱਚ, ਚਾਹੇ ਉਹ ਆਪਣਾ ਹੈ, ਚਾਹੇ ਕਿਸੇ ਲਈ ਹੈ, ਦੂਜਿਆਂ ਲਈ ਹੈ। ਨਹੀਂ ਸਾਧ ਸੰਗਤ ਜੀ ਸਮਝਦਾ ਸਾਡਾ ਮਨ। ਸੋ ਕਿਉਂਕਿ ਮਾਇਆ ਵਿੱਚ ਇਤਨਾ ਕੁ ਰੰਗਿਆ ਹੈ, ਥਾਂ ਹੀ ਨਹੀਂ ਹੈ ਕਿਤੇ ਨਾਮ ਦੇ ਲਈ। ਜਿਵੇਂ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਮਿੱਠਾ ਰਸ ਮੰਦਰ ਰਸ ਸੇਜਾ ਘੋੜੇ, ਰਸ ਮਿੱਠਾ ਰਸ ਮਾਸ, ਏਤੇ ਏਤੇ ਰਸ ਸਰੀਰ ਕੇ, ਸਰੀਰ ਦੀ ਗੱਲ ਹੋ ਰਹੀ ਹੈ, ਜਿਨ ਕੇ ਚੋਲੇ ਰਤੜੇ ਪਿਆਰੇ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ। ਸਤਿਗੁਰੂ ਜੀ ਕਹਿੰਦੇ ਨੇ ਦੱਸੋ ਮੈਂ ਕਿੱਥੇ ਨਿਵਾਸ ਰੱਖਾਂ ਨਾਮ ਦਾ, ਹੈ ਨਹੀਂ, ਜਗ੍ਹਾ ਹੀ ਨਹੀਂ ਕਿਤੇ। ਇਤਨੇ ਰਸਾਂ ਵਿੱਚ, ਇਤਨੇ ਮਾਇਆ ਦੇ ਰਸਾਂ ਵਿੱਚ ਰੰਗੇ ਹੋਏ ਪਿਆ, ਜਗ੍ਹਾ ਹੀ ਨਹੀਂ ਕਿਤੇ। ਉਹ ਤਾਂ ਰੱਖ ਦੇਵੇ ਜੇ ਥਾਂ ਹੋਵੇ, ਥਾਂ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੁੰਦਾ ਨਾ। ਸਪੇਸ ਜ਼ਰੂਰੀ ਹੈ। ਪੰਜ ਤੱਤ ਨੇ, ਪੰਜਾਂ ਵਿੱਚ ਆਕਾਸ਼, ਇਸੇ ਕਰਕੇ ਪਰਮੇਸ਼ਰ ਨੇ ਬਣਾਇਆ ਸਪੇਸ, ਥਾਂ। ਆਕਾਸ਼ ਬਾਹਰ ਨਹੀਂ ਹੈ, ਥਾਂ ਸਪੇਸ ਬਾਹਰ ਨਹੀਂ ਹੈ। ਮਨੁੱਖ ਖਰੀਦਦਾ ਦੇਖਦਾ ਹੈ ਵੀ ਘਰ ਬਣਾਉਣ ਲਈ ਜਗ੍ਹਾ, ਸਪੇਸ ਅੰਦਰ ਨਹੀਂ ਹੈ। ਤੇ ਡਾਕਟਰ ਕਹਿੰਦੇ ਨੇ ਬਲੌਕੇਜ ਹੋ ਗਈ ਹੈ, ਬਲੌਕੇਜ ਹੋ ਗਈ ਹੈ, ਸਪੇਸ, ਥਾਂ, ਜਗ੍ਹਾ ਜਗ੍ਹਾ ਹੀ ਨਹੀਂ ਹੈ। ਕਹਿੰਦੇ ਨਾਮ ਲਈ ਬਹੁਤ ਵੱਡਾ ਭਾਂਡਾ ਚਾਹੀਦਾ ਹੈ, ਇੰਨਾ ਵੱਡਾ ਖਜ਼ਾਨਾ ਰੱਖਣਾ, ਪਰ ਇਹ ਇੱਥੇ ਇਹ ਰਹਿੰਦਾ ਨਹੀਂ। ਐਸਾ ਬਾਜੀ ਸੰਸਾਰ ਨਾ ਚੇਤੈ ਹਰ ਨਾਮਾ। ਐਸੀ ਬਾਜੀ ਪਾਈ ਹੋਈ ਇੱਥੇ, ਨਾਮ ਨੂੰ ਤਾਂ ਚੇਤ ਦੇ ਦਿਨ ਵਿੱਚ ਹਿਸਾਬ ਲਾਇਆ ਕਰੋ ਕਿੰਨੀ ਕੁ ਦੇਰ ਚੇਤਦੇ ਹੋ ਤੁਸੀਂ ਬਸ। ਤੇ ਗੁਰਮੁਖਾਂ ਦਾ ਦੇਖਿਆ ਕਰੋ, ਕਦੇ ਭੁੱਲਦਾ ਕਦੇ ਨਹੀਂ, ਭਾਵੇਂ ਕੁਝ ਵੀ ਕਰ ਰਹੇ ਨੇ, ਹਾਲਤ ਦਿਖੇਗੀ ਆਪ ਜੀ ਨੂੰ। ਬਾਕੀ ਜੇ ਨਹੀਂ ਚੇਤੇ, ਐਸਾ ਬਾਜੀ ਸੰਸਾਰ ਨਾ ਚੇਤੈ ਹਰ ਨਾਮਾ, ਖਿਨ ਮੈਂ ਬਿਨਸੈ ਸਭ ਝੂਠ ਮੇਰੇ ਮਨ ਧਿਆਏ ਰਾਮਾ। ਇਹ ਸਭ ਕੁਝ ਬਿਨਸਣ ਵਾਲਾ ਹੈ ਸਾਰਾ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਈ ਜਿਨ ਕੇ ਝੋਲੇ ਰਤੜੇ ਪਿਆਰੇ, ਰੰਗੇ ਹੋਏ ਨੇ ਨਾਮ, ਕੰਤ ਤਿਨਾ ਕੈ ਪਾਸ, ਉਹਨਾਂ ਕੋਲ ਪਰਮਾਤਮਾ ਹੈ, ਤਾਂ ਹੀ ਤਾਂ ਉਹਨਾਂ ਤੋਂ ਕੁਰਬਾਨ ਜਾ ਰਹੇ ਨੇ, ਤਾਂ ਹੀ ਤਾਂ ਉਹਨਾਂ ਦਾ ਸੰਗ ਮੰਨ ਕੇ ਸਾਡੀ ਤਾਂ ਅਰਦਾਸ ਹੀ ਸਮਾਪਤ ਇੱਥੇ ਹੁੰਦੀ ਹੈ, ਪੂਰੀ ਹੁੰਦੀ ਹੈ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਹੋਰ ਨਹੀਂ ਮਿਲਣਾ ਚਾਹੀਦਾ ਸਾਨੂੰ ਕੋਈ, ਜਿਹੜਾ ਮਿਲਿਆ ਦੇਖਦੇ ਸਾਰ ਰੱਬ ਯਾਦ ਆ ਜਾਏ, ਉਹਨਾਂ ਦਾ ਮੇਲ ਕਰ, ਉਹਨਾਂ ਉਹ ਚਾਹੀਦੇ ਨੇ ਸਾਨੂੰ। ਸਤਿਗੁਰੂ ਜੀ ਕਹਿੰਦੇ ਭਾਈ ਜਿਨ ਕੇ ਝੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਸਾਨੂੰ ਕੀ ਚਾਹੀਦਾ? ਧੂੜ ਤਿਨਾ ਕੀ ਜੇ ਮਿਲੈ ਜੀ, ਉਹਨਾਂ ਨੂੰ ਮਿਲ ਜਾਏ ਧੂੜ ਕੀ। ਕਹੋ ਨਾਨਕ ਕੀ ਅਰਦਾਸ, ਮੇਰੀ ਅਰਦਾਸ ਹੈ, ਮੇਰੀ ਬੇਨਤੀ ਹੈ, ਉਹਨਾਂ ਦੀ ਧੂੜ ਮਿਲ ਜਾਏ। ਪਤਾ ਨਹੀਂ ਕਿਹੜੀ ਵੱਡੀ ਵਡਿਆਈ ਹੈ ਉਹਨਾਂ ਦੀ ਧੂੜ ਦੇ ਵਿੱਚ ਸਾਧ ਸੰਗਤ ਜੀ। ਉਹ ਲੈਣ ਵਾਲੇ ਜਾਣਦੇ ਨੇ, ਦੇਣ ਵਾਲੇ ਜਾਣਦੇ ਨੇ, ਹੋਰ ਹੋਰ ਸਾਨੂੰ ਨਹੀਂ ਪਤਾ ਹੁੰਦਾ ਇਹਦਾ ਕਿਸ ਕੈਸੀ ਧੂੜ ਹੈ। ਨਾਨਕ ਬਗੋਇਦ ਦਰ ਤੁਰਾਂ ਤੇਰੇ ਚਾਕਰਾਂ ਪਾ ਖਾਕ। ਇੱਥੇ ਇੱਥੇ ਤਾਂ ਕਿਹਾ ਧੂੜ ਮਿਲ ਜਾਏ, ਨਹੀਂ ਧੂੜ ਉੱਥੇ ਕਹਿੰਦੇ ਨੇ ਮੈਂ ਤੇਰੇ ਜਿਹੜੇ ਚਾਕਰ ਨੇ ਉਹਨਾਂ ਦੀ ਧੂੜ ਬਣ ਜਾਵਾਂ। ਨਾਨਕ ਬਗੋਇਦ ਦਰ ਤੁਰਾਂ ਤੇਰੇ ਚਾਕਰਾਂ, ਬਗੋਏ ਕਹਿੰਦੇ ਨੇ ਬੋਲਣ ਨੂੰ, ਅਰਦਾਸ ਬੇਨਤੀ, ਤੇਰੇ ਚਾਕਰਾਂ ਪਾ ਖਾਕ। ਕੱਲ ਸਾਰਾ ਸ਼ਬਦ ਸੇਵਕ ਤੇ ਆਇਆ ਸੀ। ਕਹਿੰਦੇ ਜੇ ਇਹ ਮੈਨੂੰ ਮਿਲ ਜਾਏ, ਇੱਥੇ ਕਹਿੰਦੇ ਨੇ ਧੂੜ ਤਿਨਾ ਕੀ ਜੇ ਮਿਲੇ, ਧੂੜੀ ਵਿੱਚ ਲੜੁੰਦੜੀ ਸੋਹਾਂ। ਥੋੜਾ ਬਹੁਤ ਥੋੜਾ ਕਿਹਾ ਧੂੜ, ਧੂੜ ਦੀ ਬਹੁਤ ਅਹਿਮੀਅਤ ਰੱਖੀ ਹੈ।
ਧੂੜ ਤਿਨਾ ਕੀ ਜੇ ਮਿਲੈ ਜੀ ਕਹੁ ਨਾਨਕ ਕੀ ਅਰਦਾਸ। ਇਹ ਮੇਰੀ ਬੇਨਤੀ ਹੈ। ਪਹਿਲਾਂ ਕਿਹਾ ਉਹਨਾਂ ਨਾਮ ਰੰਗ ਵਾਲਿਆਂ ਤੋਂ ਕੁਰਬਾਨ ਜਾਵਾਂ, ਫਿਰ ਕਿਹਾ ਧੂੜ ਮਿਲ ਜਾਏ, ਫਿਰ ਕਿਹਾ ਸੰਗ ਮਿਲ ਜਾਏ। ਹੁਣ ਕੀ ਕਹਿੰਦੇ ਨੇ? ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਕਹਿੰਦੇ ਉਹ ਆਪ ਹੀ ਸਾਨੂੰ ਬਣਾਉਣ ਵਾਲਾ ਹੈ, ਆਪ ਹੀ ਰੰਗਣ ਵਾਲਾ। ਇਹ ਹੈ ਬ੍ਰਹਮ ਗਿਆਨ। ਜਦੋਂ ਹੋ ਗਿਆ ਇਹ ਕੰਮ ਵੀ ਤੂੰ ਆਪ ਹੀ ਸਾਨੂੰ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ ਸਾਜੇ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ ਸਾਜੇ। ਰੰਗੇ, ਫਿਰ ਹੁਣ ਆਪੇ ਰੰਗੇ, ਮਾਇਆ ਵਿੱਚ ਵੀ ਆਪੇ ਰੰਗੇ ਨੇ, ਨਾਮ ਵਿੱਚ ਵੀ ਆਪੇ ਰੰਗੇ ਨੇ। ਆਪੇ ਨਦਰ ਕਰੇ, ਫਿਰ ਮਾਇਆ ਵਿੱਚੋਂ ਕੱਢ ਕੇ ਨਦਰ ਵੀ ਆਪ ਕਰਨ ਵਾਲਾ ਹੈ। ਇਹ ਸਾਰਾ ਖੇਲ ਆਪ ਹੈ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਜਿਹੜੀ ਜੀਵ ਇਸਤਰੀ ਉਸ ਪਰਮਾਤਮਾ ਨੂੰ ਚੰਗੀ ਲੱਗਦੀ ਹੈ, ਉਹਦੇ ਨਾਲ ਰਾਵੇ, ਮੇਲ ਕਰਨਾ, ਭੋਗ ਕਰਨਾ। ਗਿਆਨ ਰਾਓ ਜਦ ਸੇਜੈ ਆਵੈ ਤੋ ਨਾਨਕ ਭੋਗ ਕਰੇਈ। ਉਹ ਆਪ ਕਰਦਾ ਹੈ। ਕਹਿੰਦੇ ਕਾਮਣ ਕੰਤੈ ਭਾਵੈ। ਹੁਣ ਭਾਣ ਦਾ ਚੰਗੇ ਲੱਗਣ ਦਾ ਪਹਿਲਾਂ ਦੱਸ ਦਿੱਤਾ ਹੈ ਵੀ ਕਿਵੇਂ ਕਿਵੇਂ ਲੱਗਦਾ ਹੈ ਚੰਗਾ। ਖਸਮੈ ਸੋਈ ਭਾਵਦਾ, ਖਸਮੈ ਜਦ ਦਾ ਭਾਵੈ ਭਾਣਾ। ਉਹ ਕਹਿੰਦੇ ਆਪ ਹੀ ਫਿਰ ਰੰਗਦਾ ਹੈ, ਆਪ ਹੀ ਨਜ਼ਰ ਕਰਦਾ ਹੈ, ਆਪ ਹੀ ਮਿਲਾਪ ਕਰ ਲੈਂਦਾ ਹੈ। ਸਾਰਾ ਖੇਲ ਉਹਨੇ ਆਪ ਬਣਾਇਆ ਹੋਇਆ ਹੈ। ਸਤਿਗੁਰੂ ਜੀ ਰਹਿਮਤ ਕਰਨ। ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ।